ਅਸੀਂ ਇਸ ਟਾਈਮ ਤੁਹਾਡੇ ਵਿੱਚ ਪਿੰਡ ਆਲੇਵਾਲਾ ਵਿਖੇ ਸਾਡੇ ਨਾਲ ਮਿਸ਼ਨ ਤੇਰਾਂ ਤੇਰਾਂ ਤੋਂ ਡਾਕਟਰ ਸਾਹਿਬ ਐਚ ਐਸ ਸੱਭਰਵਾਲ, ਨਾਲ ਨੇ ਭਾਜੀ ਰਮਨੀਕ ਸਿੰਘ ਜੀ, ਸਾਡੇ ਨਾਲ ਵੀਰ ਸਿਮਰਜੀਤ ਸਿੰਘ ਸੰਧੂ ਮਖੂ ਤੇ ਪੂਰੀ ਟੀਮ ਇਹਨਾਂ ਦੀ, ਭੈਣ ਜੀ ਜਸਪ੍ਰੀਤ ਹਰੀ, ਉਹਨਾਂ ਦੀ ਫੈਮਿਲੀ ਪੂਰੀ, ਇਹ ਸਾਰਾ ਟੀਮ ਆਪਣੇ ਕੋਲ ਪਹੁੰਚੀ ਹੈ ਜੀ ਚੰਡੀਗੜ੍ਹ ਤੋਂ। ਭੈਣ ਜੀ ਹਰੀ ਇਹ ਇਹ ਬੰਗਲੌਰ ਤੋਂ ਫੈਮਿਲੀ ਆ, ਇਹ ਸਾਰੇ ਪਹੁੰਚੇ ਆ। ਪਹੁੰਚੇ ਤਾਂ ਆ ਕਿ ਆਪਣਾ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਜਿਹੜਾ ਇੱਥੇ ਬਹੁਤ ਜਿਹੜਾ ਵੱਡਾ ਨੁਕਸਾਨ ਹੋਇਆ। ਆਪਣੇ ਦੋ ਹਜ਼ਾਰ ਤੇਈ ਦੇ ਲੱਕ ਨਹੀਂ ਸਿੱਧੇ ਹੋਏ ਤੇ ਪੱਚੀ ਦੇ ਵਿੱਚ ਫੇਰ ਬਹੁਤ ਵੱਡੀ ਮਾਰ ਵੱਜੀ ਆਪਾਂ ਨੂੰ। ਸੋ ਇਹ ਆਪਣਾ ਹੱਥ ਨਾਲ ਹੱਥ ਵਟਾ ਕੇ ਕਹਿੰਦੇ ਅਸੀਂ ਚੱਲਾਂਗੇ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਜਿਹੜਾ ਟਰਸਟ ਚੱਲਦਾ ਆ। ਤੇ ਭਾਜੀ ਹਰੀ ਡਾਕਟਰ ਸਾਹਿਬ ਸੱਭਰਵਾਲ ਸਾਹਿਬ ਕਹਿੰਦੇ ਵੀ ਗੁਰੂ ਨਾਨਕ ਪਾਤਸ਼ਾਹ ਨੇ ਤੁਹਾਡੇ ਕੋਲ ਭੇਜਿਆ ਵਾ ਤੇ ਆਪਾਂ ਸਾਰੇ ਗੁਰੂ ਨਾਨਕ ਪਾਤਸ਼ਾਹ ਦੇ ਬੱਚੇ ਆ। ਸੋ ਬੇਨਤੀ ਇਹ ਆ ਕਿ ਗਿਆਰਾਂ ਸੌ ਬਵੰਜਾ ਏਕੜ ਪੈਲੀ ਆ ਪਿੰਡ ਆਲੇ ਵਾਲੇ ਦੀ ਟੋਟਲ, ਤੇ ਪਹਿਲਾਂ ਅਸੀਂ ਵੀ ਪੰਜਾਂ ਕਿੱਲਿਆਂ ਤੱਕ ਤੇਲ ਦੇਣਾ ਆਪਾਂ, ਪੰਜਾਂ ਕਿੱਲਿਆਂ ਤੱਕ ਬਣਾ ਲਓ ਲਿਸਟ, ਪੰਜ ਕਿੱਲੇ ਇੱਕ ਪੰਜ ਏਕੜ ਤੱਕ ਤੇਲ ਦਿਆਂਗੇ, ਪਰ ਕਿੱਲਾ ਦਸ ਲੀਟਰ ਤੇਲ। ਪਰ ਹੁਣ ਇੱਥੇ ਪਹੁੰਚੇ ਆ, ਡਾਕਟਰ ਸਾਹਿਬ ਨੇ ਜਦੋਂ ਅੱਗੇ ਵੀ ਉਦਣ ਆਏ ਸੀਗੇ, ਸਾਰਾ ਸਰਵਾ ਕਰਕੇ ਗਏ, ਪਰ ਹੁਣ ਆਏ ਕਹਿੰਦੇ ਵੀ ਆਪਾਂ ਪੰਜ ਏਕੜ ਨਹੀਂ, ਸਾਰੇ ਪਿੰਡ ਨੂੰ ਹੀ ਤੇਲ ਦਿਆਂਗੇ ਇੱਕ ਟੱਕੋਂ। ਤੇ ਪਿੰਡ ਦੀ ਕਮੇਟੀ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਪੰਦਰਾਂ ਲੀਟਰ ਤੇਲ ਆ ਜਿਹੜਾ ਇੱਕ ਕਿੱਲੇ ਨੂੰ ਦੇ ਰਹੇ ਆ, ਵੀ ਪੰਦਰਾਂ ਲੀਟਰ ਤੇਲ ਦੇ ਜੇ ਸਾਡੀ ਸਾਰੀ ਫਸਲ ਬੀਜੀ ਜਾਊਗੀ।
ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਤੇਰਾ ਹੀ ਤੇਰਾ ਮਿਸ਼ਨ ਵੱਲੋਂ ਅ, ਚੰਡੀਗੜ੍ਹ ਅ, ਜਿਹੜਾ ਟੀਮ ਵੱਲੋਂ ਅ, ਜਿਹੜਾ ਅੱਜ ਗੁਰੂ ਨਾਨਕ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦੇ ਵਿੱਚੋਂ ਜਿਹੜਾ ਵੱਡੇ ਪੱਧਰ ਤੇ ਰਾਹਤ ਸਮੱਗਰੀ ਪਹੁੰਚੀ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ। ਪਿੰਡ ਆਲੇਵਾਲਾ, ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜ੍ਹੇ ਹਾਂ, ਤਹਿਸੀਲ ਜੀਰਾ।
ਬਾਈ ਕੋਈ ਨਹੀਂ, ਕੋਈ ਨੀ।
ਸੋ ਅ, ਤਾਂ ਇੱਥੇ ਆਪਾਂ ਗੱਲਬਾਤ ਕਰ ਲਾਂਗੇ ਕਿਸ ਤਰ੍ਹਾਂ ਦੀ ਰਾਹਤ ਸਮੱਗਰੀ ਅ, ਕਿਸ ਤਰ੍ਹਾਂ ਦੀ ਰਾਹਤ ਸਮੱਗਰੀ ਪਹੁੰਚ ਰਹੀ ਹੈ, ਕੀ ਕੀ ਪਹੁੰਚ ਰਿਹਾ।
ਸਾਡੀ ਧਰਤੀ ਸਾਡੇ ਲੋਕ।
ਅ, ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਕਿਉਂਕਿ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਜਿਹੜਾ ਸਵੇਰ ਦੀ ਤੁਸੀਂ ਕਵਰੇਜ ਕਰ ਰਹੇ ਜੀ। Sadi Dharti Sade Lok ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਸੋ ਅਸੀਂ ਜਿਹੜੀ ਇਹ ਤੁਸੀਂ ਵੇਖ ਰਹੇ ਹੋ, ਗੁਰੂ ਨਾਨਕ ਪਾਤਸ਼ਾਹ ਨੇ ਸੇਵਾ ਲਾਈ ਆ ਤੇ ਮਿਸ਼ਨ ਜਿਹੜਾ ਤੇਰਾਂ ਤੇਰਾਂ ਸੰਸਥਾ ਆ, ਜਿਨ੍ਹਾਂ ਦੇ ਜਾਣੀ ਕਿ ਵੀ ਮੁਖੀ ਨੇ ਡਾਕਟਰ ਸੱਭਰਵਾਲ ਸਾਹਿਬ, ਉਹ ਵੀ ਇੱਥੇ ਪਹੁੰਚੇ ਨੇ, ਨਾਲ ਉਹਨਾਂ ਦੀ ਪੂਰੀ ਟੀਮ, ਭਾਜੀ ਰਮਨੀਕ ਭਾਜੀ ਪਹੁੰਚੇ ਨੇ।
ਹਾਂਜੀ, ਹਰਜੀਤ ਸਿੰਘ।
ਇਹ ਸਾਡੀਆਂ ਭੈਣਾਂ ਨੇ, ਸਾਡੀ ਭੈਣ ਆ, ਇਹ ਪਹੁੰਚੇ ਨੇ, ਉਧਰੋਂ ਭੈਣ ਜੀ ਪਹੁੰਚੇ ਨੇ, ਇਹ ਵੀ ਸਾਡੇ ਨਾਲ ਸਵੇਰ ਤੋਂ ਲੈ ਕੇ ਹੀ। ਇਹ ਬਹੁਤ ਵੱਡੀ ਸੇਵਾ ਇਹਨਾਂ ਦੀ।
ਠੀਕ ਹੈ ਜੀ।
ਸੋ ਅਸੀਂ ਇਹਨਾਂ ਦਾ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਆਲੇਵਾਲ ਦੇ ਵਿੱਚ ਜਿੰਨੀ ਜ਼ਮੀਨ ਆ, ਗਿਆਰਾਂ ਸੌ ਬਵੰਜਾ ਕਿੱਲੇ ਜ਼ਮੀਨ ਆ, ਤੇ ਹਰੇਕ ਜਾਣੀ ਕਿ ਇੱਕ ਕਿੱਲੇ ਨੂੰ ਪੰਦਰਾਂ ਲੀਟਰ ਡੀਜ਼ਲ ਆ ਜਿਹੜਾ ਉਹ ਇਸ ਸੰਸਥਾ ਵੱਲੋਂ ਦਿੱਤਾ ਜਾ ਰਿਹਾ ਆ, ਜਿਹਦੀ ਸ਼ੁਰੂਆਤ ਅੱਜ ਪਹਿਲੀ ਕਿਸ਼ਤ ਦੋ ਹਜ਼ਾਰ ਲੀਟਰ ਦੀ ਜਿਹੜੀ ਅਸੀਂ ਅੱਜ ਸਵੇਰ ਤੋਂ ਵੰਡੀ ਆ।
ਠੀਕ ਹੈ ਜੀ। ਠੀਕ ਹਾਂਜੀ।
ਤੇ ਹੋਰ ਨਾਲ ਸਮਾਨ ਆ, ਜਿਵੇਂ ਹਰੇਕ ਜਿੰਨੇ ਆਲੇ ਵਾਲੇ ਪਿੰਡ ਦੇ ਜਿੰਨੇ ਘਰ ਆ, ਹਰੇਕ ਘਰ ਨੂੰ ਦੋ ਦੋ ਕੰਬਲ ਤੇ ਹੋਰ ਰਾਹਤ ਸਮੱਗਰੀ ਜਿਹੜੀ ਆ, ਬਰਤਨ ਜਿਵੇਂ ਤੇ ਸੌਦੇ ਦੀਆਂ ਕਿੱਟਾਂ, ਰਾਸ਼ਨ ਦੀਆਂ, ਹਾਂਜੀ, ਚੁੱਲ੍ਹੇ ਆ।
ਬਰਤਨ, ਚੁੱਲ੍ਹੇ। ਹਾਂਜੀ, ਇਹ ਸਾਰੇ ਵੀਰਾਂ ਦਾ ਜ਼ਰੂਰ ਧੰਨਵਾਦ ਕਰਨਾ ਚਾਹੋਗੇ ਤੁਸੀਂ?
ਬਿਲਕੁਲ ਜੀ, ਬਿਲਕੁਲ। ਅਸੀਂ ਇਸ ਸਾਰੀ ਸੰਸਥਾ ਦਾ, ਡਾਕਟਰ ਸੱਭਰਵਾਲ ਸਾਹਿਬ, ਉਹਨਾਂ ਦੀ ਪੂਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ। ਨਾਲ ਸਾਡੀਆਂ ਭੈਣਾਂ ਆਈਆਂ ਨੇ, ਤੇ ਨਾਲ ਸਾਡੇ ਮਾਤਾ ਸਮਾਨ, ਉਹ ਵੀ ਸਾਡੇ ਮਾਤਾ ਜੀ ਆ, ਉਹ ਵੀ ਆਏ ਨੇ। ਸੋ ਤੇ ਵੀਰ ਜੀ ਨੇ, ਇਹਨਾਂ ਦਾ ਬਹੁਤ ਬਹੁਤ ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਇਹ ਭੈਣ ਹਰੀ ਵੀ ਹੁਣ ਕੋਈ ਦੋ ਸ਼ਬਦ ਜ਼ਰੂਰ ਕਹਿਣਗੇ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਵੀ ਜ਼ਰੂਰ ਗੱਲਬਾਤ ਕਰਨ।
ਠੀਕ ਠੀਕ ਹੈ। ਹਾਂਜੀ ਭੈਣ ਜੀ, ਕੀ ਨਾਂ ਜੀ ਆਪਣਾ ਜੀ? ਕੀ ਨਾਂ ਜੀ ਆਪਣਾ ਜੀ?
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ ਜੀ, ਆ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ, ਅ, ਪਹਿਲਾਂ ਅਸੀਂ ਨਿਊਜ਼ ਤੇ ਕਾਫੀ ਸੁਣਦੇ ਸੀਗੇ ਕਿ ਐਦਾਂ ਹੋ ਗਿਆ, ਐਦਾਂ ਹੋ ਗਿਆ।
ਨੇੜੇ ਕਰ ਲਓ ਮਾੜਾ ਨੇੜੇ।
ਹਰ ਜਗ੍ਹਾ ਤੇ ਜਾ ਕੇ ਹੀ ਪਤਾ ਚੱਲਦਾ ਹੈ। ਐਕਚੁਅਲ ਵਿੱਚ ਫੈਮਲੀਜ਼ ਵਿੱਚ ਜਦ ਤੱਕ ਤੁਸੀਂ ਵਿਜ਼ਿਟ ਨਾ ਕਰੋ, ਤੁਸੀਂ ਘਰੇ ਬੈਠ ਕੇ ਟੀਵੀ ਨਿਊਜ਼ ਤੇ ਸੁਣ ਕੇ ਉਹ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਉਹ ਕਿੰਨੀਆਂ ਪ੍ਰੋਬਲਮਸ ਨਾਲ ਅੱਜ ਦੀ ਡੇਟ ਵਿੱਚ ਚੱਲ ਰਹੇ ਨੇ, ਜਿਨ੍ਹਾਂ ਕੋਲ ਖਾਣਾ ਨਹੀਂ ਹੈ, ਰਹਿਣ ਲਈ ਨਹੀਂ ਹੈ, ਗੈਸ ਸਿਲੰਡਰ ਨਹੀਂ ਹੈ, ਮਤਲਬ ਜੀਣ ਵਾਲੀਆਂ ਜਿਹੜੀਆਂ ਬੇਸਿਕ ਜ਼ਰੂਰਤਾਂ ਨੇ ਬੰਦਿਆਂ ਕੋਲ ਉਹੀ ਨਹੀਂ ਹੈਗੀਆਂ, ਤਾਂ ਅੱਗੇ ਉਹ ਕਿਵੇਂ ਸਰਵਾਈਵ ਕਰਨ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਜੋ ਇੱਕ ਬਾੜ੍ਹ ਦਾ ਮੰਜ਼ਰ ਆਪ ਲੋਕਾਂ ਨੇ ਝੇਲਿਆ, ਉਹ ਬੜੇ ਵੱਡੇ ਵੱਡੇ ਨੁਕਸਾਨ, ਖੇਤਾਂ, ਫਸਲਾਂ, ਡੰਗਰ, ਮਕਾਨ, ਸਾਰਿਆਂ ਤੇ ਬੜਾ ਵੱਡਾ ਨੁਕਸਾਨ ਹੋਇਆ। ਸੋ ਗੁਰੂ ਨਾਨਕ ਸਾਹਿਬ ਨੇ ਤੇਰਾਂ ਤੇਰਾਂ ਮਿਸ਼ਨ ਦੀ ਡਿਊਟੀ ਲਾਈ ਹੈ ਕਿ ਜਾ ਕੇ ਤੁਸੀਂ ਆਪਣੇ ਭਰਾਵਾਂ ਦੇ ਨਾਲ, ਭੈਣਾਂ ਨਾਲ, ਬਜ਼ੁਰਗਾਂ ਦੇ ਨਾਲ ਖੜ੍ਹੇ ਹੋਣਾ ਤੇ ਜਿੱਥੇ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਹੈ ਤੇ ਤੁਸੀਂ ਉੱਥੇ ਉਹਨਾਂ ਦਾ ਹੱਥ ਦੇ ਨਾਲ ਹੱਥ ਜੋੜ ਕੇ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਆਪਾਂ ਸੇਵਾ ਕਰਨੀ ਹੈ। ਅਸੀਂ ਪਿੱਛੇ ਦਸ ਦਿਨ ਪਹਿਲੇ ਆਏ, ਇਸ ਪੂਰਾ ਮੁਆਇਨਾ ਕਰਕੇ ਗਏ, ਹਰ ਇੱਕ ਜੋ ਕਿਸਾਨ ਦੀ ਕਿੰਨੀ ਜ਼ਮੀਨ ਹੈ ਉਹਦਾ ਵਿਉਰਾ ਲੈ ਕੇ ਗਏ, ਜ਼ਮੀਨ ਦੇ ਵਿੱਚ ਕਿੰਨਾ ਬੀਜ ਲੱਗਣਾ, ਕਿੰਨੀ ਖਾਦ ਲੱਗਣੀ, ਕਿੰਨਾ ਡੀਜ਼ਲ ਲੱਗਣਾ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ, ਜਿਸ ਦਿਨ ਤੁਸੀਂ ਕੰਮ ਆਰੰਭ ਕਰਨਾ ਸਾਨੂੰ ਤਿੰਨ ਦਿਨ ਪਹਿਲੇ ਦੱਸ ਦੇਣਾ, ਅਸੀਂ ਉਸ ਤੋਂ ਬਾਅਦ ਆਪਣੀ ਜਿਹੜੀ ਸੇਵਾ ਉੱਥੋਂ ਆਰੰਭ ਕਰਾਂਗੇ। ਸੋ ਅੱਜ ਅਸੀਂ ਇਹ ਸੇਵਾ ਆਰੰਭ ਕਰ ਰਹੇ ਹਾਂ। ਤੇ ਇੱਕ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਅੱਜ ਤੇਰਾਂ ਤਰੀਕ ਹੈ, ਸਾਡਾ ਮਿਸ਼ਨ ਵੀ ਤੇਰਾਂ ਹੀ ਤੇਰਾਂ ਹੈ ਗੁਰੂ ਨਾਨਕ ਸਾਹਿਬ। ਤੇ ਜਿੰਨੀ ਵੀ ਡੀਜ਼ਲ ਤੇਰਾਂ, ਚੌਦਾਂ, ਪੰਦਰਾਂ ਹਜ਼ਾਰ ਡੀਜ਼ਲ ਜਿਹੜਾ ਆਪ ਜੀ ਦੇ ਪਿੰਡ ਨੂੰ ਚਾਹੀਦਾ, ਉਹ ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ, ਐਤਵਾਰ ਤੋਂ ਪਹਿਲੇ ਪਹਿਲੇ ਸਾਰਿਆਂ ਨੂੰ ਜਿਹੜਾ ਹੈ ਉਹ ਗੁਰੂ ਸਾਹਿਬ ਇੱਕ ਇੱਕ ਘਰ ਦੇ ਵਿੱਚ ਵਰਤਾ ਦਿੱਤਾ ਜਾਏਗਾ, ਤਾਂ ਕਿ ਕਿਸੇ ਨੂੰ ਨਾ ਲੱਗੇ। ਸਾਨੂੰ ਪਤਾ ਅੱਗੇ ਤਿਉਹਾਰ ਆ ਰਿਹਾ, ਕਿਵੇਂ ਚਾਵਾਂ ਨਾਲ ਅਸੀਂ ਮਨਾਉਂਦੇ ਹਾਂ, ਪਰ ਜਿਹੜੇ ਫਸਲਾਂ ਹੀ ਖਤਮ ਹੋ ਜਾਣ, ਘਰ ਵੀ ਖਤਮ ਹੋ ਜਾਣ, ਵੀ ਮੰਜੇ।
ਬਾਈ ਜੀ, ਅੱਜ ਪਿੰਡ ਆਲੇਵਾਲ 'ਚ ਜਿਹੜੀ ਸੇਵਾ ਪਹੁੰਚੀ ਹੈ, ਅ, ਆਪਣਾ ਨਾਮ ਦੱਸਿਓ ਤੇ ਕੀ ਕਹਿਣਾ ਚਾਹੁੰਦੇ ਜੀ?
ਸਿਮਰਨਜੀਤ ਸਿੰਘ ਸੰਧੂ ਮਖੂ ਨਾਂ ਆ ਜੀ।
ਹਾਂਜੀ।
ਸਾਡੇ ਕੋਲ ਚੰਡੀਗੜ੍ਹ ਤੋਂ ਸੇਵਾ ਫਾਊਂਡੇਸ਼ਨ ਦੇ ਮੁਖੀ ਸਰਦਾਰ ਰਮਨੀਕ ਸਿੰਘ ਜੀ, ਉਹਨਾਂ ਦੀ ਸਾਰੀ ਟੀਮ, ਤੇਰਾਂ ਤੇਰਾਂ ਟਰਸਟ ਤੋਂ ਸਬਰਵਾਲ ਜੀ, ਉਹਨਾਂ ਦੀ ਸਾਰੀ ਟੀਮ, ਸਾਡੀਆਂ ਤਿੰਨ ਭੈਣਾਂ ਅਮਰੀਕਾ ਤੋਂ, ਇੰਗਲੈਂਡ ਤੋਂ ਤੇ ਯੂਕੇ ਤੋਂ ਆਈਆਂ ਨੇ, ਬੜੀ ਵੱਡੀ ਸੇਵਾ ਲੈ ਕੇ ਅੱਜ ਪਿੰਡ ਵਿੱਚ ਪਹੁੰਚੇ ਨੇ।
ਹਾਂਜੀ।
ਕੋਸ਼ਿਸ਼ ਉਹ ਕਰ ਰਹੇ ਨੇ ਵੀ ਇੱਥੋਂ ਦੇ ਕਿਸਾਨ ਨੂੰ, ਮਜ਼ਦੂਰ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਵੇ, ਜੋ ਵੀ ਲੋੜ ਆ, ਕਿਉਂਕਿ ਹੜ੍ਹ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਸਾਰਾ ਝੋਨਾ ਖਰਾਬ ਹੋ ਗਿਆ। ਆਰਥਿਕ ਪੱਖੋਂ ਇਹ ਸਾਰਾ ਪਿੰਡ ਦਾ ਹੀ ਲੱਕ ਟੁੱਟ ਚੁੱਕਾ ਆ। ਬੱਚਿਆਂ ਦੀਆਂ ਫੀਸਾਂ ਨੇ, ਹੋਰ ਬੜੇ ਕੰਮ ਨੇ, ਪਰ ਉਹ ਅੱਜ ਬੜੀ ਵੱਡੀ ਸੇਵਾ ਲੈ ਕੇ ਪਹੁੰਚੇ ਨੇ, ਜਿਹਦੇ ਵਿੱਚ ਘਰਾਂ ਦਾ ਸਾਰਾ ਸਮਾਨ ਸੀਗਾ ਜਿਹੜਾ ਲੈ ਕੇ ਪਹੁੰਚੇ ਆ, ਤੇ ਕੋਸ਼ਿਸ਼ ਕਰ ਰਹੇ ਵੀ ਸਾਰਾ ਵੰਡਿਆ ਜਾਵੇ, ਲੋੜਵੰਦ ਕੋਲ ਸਾਰਾ ਸਮਾਨ ਪਹੁੰਚ ਸਕੇ।
ਠੀਕ ਹੈ, ਡੀਜ਼ਲ ਵਗੈਰਾ ਵੀ ਨਾਲ ਲੈ ਕੇ ਆਇਆ ਜੀ?
ਹਾਂਜੀ।
ਡੀਜ਼ਲ ਦਾ। ਹਾਂਜੀ, ਸਰਦਾਰ ਨਿਰਮਲ ਸਿੰਘ ਜੀ, ਅੱਜ ਜਿਹੜੀ ਪਿੰਡ ਆਲੇ ਚ ਆਲੇ ਵਾਲੇ ਚ ਸੇਵਾ ਹੋਈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਚ?
ਵਾਹਿਗੁਰੂ ਜੀ ਕਾ ਖਾਲਸਾ,
ਹਾਂ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਟੀਮ ਸਰਦਾਰ ਸਿਮਰਨਜੀਤ ਸਿੰਘ ਸੰਧੂ ਸਾਹਿਬ ਤੇ ਸਾਡੇ ਸਰਪੰਚ ਸਾਹਿਬ ਬੱਬੂ ਵੀਰ ਜੀ ਤੇ ਲਾਡੀ ਵੀਰ ਹੋਣਾ ਦੇ ਸਹਿਯੋਗ ਨਾਲ ਸਾਡੇ ਵਿੱਚ ਪਹੁੰਚੀ ਆ, ਇਹਨਾਂ ਨੂੰ ਅਸੀਂ ਆਪਣੇ ਪਿੰਡ ਵਿੱਚ ਪਹੁੰਚਣ ਦੇ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਸਾਰਿਆਂ ਤੋਂ ਵੱਧ ਧੰਨਵਾਦ ਆ ਸੱਭਰਵਾਲ ਟੀਮ ਤੇਰਾਂ ਤੇਰਾਂ ਵਾਲਿਆਂ, ਚੰਡੀਗੜ੍ਹ ਤੋਂ ਜੋ ਆਏ ਸੰਗਤ, ਉਹਨਾਂ ਨੇ ਸਾਡੇ ਮੁੜ ਵਸੇਬੇ ਵਾਸਤੇ ਬਹੁਤ ਤਕੜਾ ਪ੍ਰਬੰਧ ਕੀਤਾ ਵਾ, ਜਿਹਦੇ ਵਿੱਚ ਸਾਨੂੰ ਡੀਜ਼ਲ ਮੁਹੱਈਆ ਕਰਵਾਤਾ, ਘਰ ਦੀ ਵਰਤੋਂ ਦਾ ਸਮਾਨ ਸਾਡੇ ਕੋਲ ਪਹੁੰਚ ਚੁੱਕਾ। ਸਾਨੂੰ ਉਹਨਾਂ ਨੇ ਇਹ ਵਿਸ਼ਵਾਸ ਦਿੱਤਾ ਵਾ ਵੀ ਤੁਹਾਨੂੰ ਅਸੀਂ ਡੀਏਪੀ ਖਾਦ ਤੇ ਬੀਜ ਵਗੈਰਾ ਵੀ ਮੁਹੱਈਆ ਕਰਾਵਾਂਗੇ ਤੇ ਬੱਚਿਆਂ ਦੀ ਸਕੂਲ ਦੀ ਫੀਸ ਵੀ ਜਿਹੜੀ ਬਣਦੀ ਆ ਪਿੰਡ ਆਲੇ ਵਾਲੇ ਦੀ ਅਸੀਂ ਤਾਰਾਂਗੇ।
ਹਾਂਜੀ।
ਇਸ ਵਾਸਤੇ ਅਸੀਂ ਉਹਨਾਂ ਦਾ ਆਪਣੇ ਪਿੰਡ ਨਗਰ ਪੰਚਾਇਤ ਆਲੇ ਵਾਲੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।